ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਹੈ ਬਾਈ। ਬੱਚਾ ਆ ਗਿਆ ਮਗਰ ਬੱਚਾ, ਚੋਣ ਚਵਾ ਦੇਖੋ ਬਾਈ, ਗੁੱਥੀ ਪੜਦੀ ਆ ਕਰਮ ਵਾਲੀ, ਬੜਾ ਸੋਹਣਾ ਚੋਣ ਚਵਾ।
ਬਾਹਲਾ ਚੋਣ ਚਵਾ ਚੰਗਾ ਲੱਗਿਆ ਵਾ ਬਾਈ।
ਲੈ, ਮੋਟਾ ਮੋਟਾ ਚੋਣ ਚਵਾ ਬਾਈ, ਛਿੱਟੇ ਨਾ ਮੈਂ ਕਹਿਣਾ ਵੀ ਇੱਥੇ ਤੱਕ ਆਉਂਦੇ ਆ ਮੇਰੇ।
ਲੈ।
ਕਿਆ ਬਾਤ ਆ, ਬੜਾ ਸੋਹਣਾ ਚੋਣ ਚਵਾ ਲੱਗਿਆ। ਲੈਣ ਦੇਣ ਤਾਂ ਬਾਈ ਨੇ 52,000 ਰੁਪਏ ਰੱਖਿਆ, ਬਾਕੀ ਬਾਈ ਕਹਿੰਦਾ ਇਹ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਪਿੰਡ ਹੈਗਾ ਵੀਰ ਦਾ ਗੁੰਮਟੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਭਾਈ ਰੂਪਾ ਵੀ ਰਹਿ ਜਾਂਦਾ। ਇਧਰੋਂ ਬਾਈ ਕਿਹੜੇ ਕਿਹੜੇ ਪਿੰਡ ਰਹਿ ਜਾਂਦਾ? ਜਲਾਲ ਭਗਤਾ ਭਾਈ ਹੈ ਨਾ, ਕੋਠਾ।
ਜਲਾਲ ਆ ਗਿਆ, ਭਗਤਾ ਭਾਈ ਆ ਗਿਆ, ਦਿਆਲਪੁਰ ਆ ਗਿਆ, ਭਾਈ ਰੂਪਾ ਆ ਗਿਆ, ਇੱਧਰ ਆਪਾਂ ਨੂੰ ਵਿਚਾਲੇ ਜੇ ਪਿੰਡ ਰਹਿ ਜਾਂਦਾ।
ਇਹ ਪਿੰਡ ਨੇੜੇ ਰਹਿ ਜਾਂਦਾ। ਲੇਵਾ ਪੰਡ ਲਾਈ ਫਿਰਦੀ ਆ। ਮੁੱਲ ਇਹਦਾ ਲੈਣ ਦੇਣ 52,000 ਰੁਪਈਆ।
ਹਾਂ,
ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
7658006772।
ਕਦੋਂ ਸੂਈ ਆ, ਕਿਹੜਾ ਸੂਆ ਸੂਈ ਆ,
ਇਹ ਪਰਸੋਂ ਸੂਈ ਆ ਬਾਈ, ਦੂਜਾ ਸੂਆ।
ਕਿੰਨਾ ਬੋਲਾ?
ਬੋਲਾ 15 ਕਿਲੋ ਇਸ ਟਾਈਮ ਚੋਣ ਵਾਲਾ ਦੁੱਧ 20 ਕਿਲੋ ਦੇ ਦੂ।
ਬਾਈ ਕਹਿੰਦਾ ਦੋ ਟਾਈਮ ਚਵਾਈ ਕਰ ਲਓ, ਭਾਵੇਂ ਕਰ ਲਓ ਚਾਰ ਟਾਈਮ, ਆਪਦੀ ਤਸੱਲੀ ਕਰ ਸਕਦੇ ਹੋ।
ਹਾਂ, ਪਹਿਲਾਂ ਨੇ ਦੁੱਧ ਦਿੱਤਾ ਵਾ 16 ਕਿਲੋ ਬਾਈ, ਇੱਕ ਦੀ 20 ਕਿਲੋ ਦੁੱਧ ਤਾਂ ਆਰਾਮ ਨਾਲ ਹੀ ਪਾ ਦੂ ਯਾਰ।
ਲੇਵਾ ਪੰਡ ਲਾ, ਕਿੰਨਾ ਦੁੱਧ ਪਾ ਦੂ ਐਤਕੀ, ਕਿੰਨਾ ਪਾ ਦੂ? ਠੀਕ ਹੈ ਬਾਈ, ਕੰਟੈਕਟ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਹਾਂ, 7658006772।
ਜੇ ਕਿਸੇ ਵੀ ਵੀਰ ਨੂੰ ਬੈੜ ਬਾਈ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।